ਮੋਗਾ ਦੇ ਹਲਕਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਫਤਿਹਗੜ੍ਹ ਕੋਰੋਟਾਣਾ ਤੋਂ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਗੋਲੀ ਚੱਲੀ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਗੋਲੀ ਲੱਗਣ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਲੋਕਲ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਦੀ ਲੜਾਈ ਨੇ ਹਿੰਸਕ ਰੂਪ ਧਾਰਨ ਕਰ ਲਿਆ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰੀ ਹੈ। ਪਿੰਡ ਵਾਲਿਆਂ ਦੇ ਮੁਤਾਬਿਕ ਗੁਰਦੁਆਰਾ ਕਮੇਟੀ ਦੇ ਪੁਰਾਣੇ ਮੈਂਬਰਾਂ ਤੋਂ ਨਵੀਂ ਬਣੀ ਕਮੇਟੀ ਹਿਸਾਬ ਮੰਗ ਰਹੀ ਸੀ, ਜਿਸ ਕਾਰਨ ਲੜਾਈ ਹੋਈ ਹੈ। ਹਾਲਾਂਕਿ ਅਜੇ ਤੱਕ ਕੋਈ ਵੀ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ।
ਕੋਈ ਪਹਿਲਾਂ ਪੁਰਾਣੀ ਕਮੇਟੀ ਅਤੇ ਹੁਣ ਕੋਈ ਨਵੀਂ ਕਮੇਟੀ ਜਿਹੜੀ ਗੁਰਦੁਆਰਾ ਸਾਹਿਬ ਦੀ ਬਣੀ ਸੀਗੀ, ਜਿਹਦੇ ਕੋਲ ਹਿਸਾਬ ਕਿਤਾਬ ਸੀਗਾ। ਪੁਰਾਣੀ ਕਮੇਟੀ ਦੇ ਕੋਈ ਹਿਸਾਬ ਕਿਤਾਬ, ਜੰਗ ਸਿੰਘ ਖਜ਼ਾਨਚੀ ਸੀਗਾ ਜਿਹੜਾ, ਉਹ ਕਹਿ ਰਹੇ ਸੀਗੇ ਵੀ ਇਹਦਾ ਹਿਸਾਬ ਵੀ ਪੈਸੇ ਪੂਰੇ ਨਹੀਂ ਹੈਗੇ, ਪਰ ਉਹ ਕਹਿੰਦੇ ਸੀ ਗਿਣਤੀ ਕਰਨ 'ਤੇ ਬਾਅਦ 'ਚ ਜਿਹੜੇ ਪੈਸੇ ਪੂਰੇ ਹੋ ਚੁੱਕੇ ਆ। ਉਹ ਇਹਨਾਂ ਦਾ ਕਈ ਦਿਨ ਦੀ ਜਿਹੜੀ ਆਪਸ ਵਿੱਚ ਹੀ ਟਸਲ ਚੱਲਦੀ ਸੀ। ਉਹ ਕਹਿੰਦਾ ਸੀਗਾ ਵੀ ਤੁਸੀਂ ਗੁਰਦੁਆਰੇ 'ਚ ਬੋਲੋ ਵੀ ਪੈਸੇ ਪੂਰੇ ਹੋ ਚੁੱਕੇ ਆ, ਪਰ ਉਸੇ ਰੰਜਿਸ਼ ਦੇ ਵਿੱਚ ਹੀ ਅੱਜ ਸਵੇਰੇ ਜਿਹੜਾ ਜੰਗ ਸਿੰਘ ਜਿਹੜਾ ਆਇਆ, ਉਹ ਜਿਹੜਾ ਜਗਤਾਰ ਸਿੰਘ 'ਤੇ ਵੀ ਇਹਨੇ ਫਾਇਰ ਕੀਤੇ ਆ ਅਤੇ ਉਦੋਂ ਬਾਅਦ ਕਿਹੜੇ ਇਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜੀ ਆਪਣੀ ਜੀਵਨ ਲੀਲਾ ਖਤਮ ਕਰ ਲਈ ਆ। ਅਤੇ ਇਹਦੇ ਵਿੱਚ ਜਿਹੜੇ ਹੁਣ ਇਹਦੀ ਤਫਤੀਸ਼ ਚੱਲ ਰਹੀ, ਜਿਹੜੇ ਵੀ ਇਹਦੇ ਬੇਟੇ ਨੇ ਬਿਆਨ 'ਤੇ ਇਹਨਾਂ ਦੇ ਖਿਲਾਫ ਬਿਆਨ ਲਿਖਾਇਆ, ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤੇ ਜਾਣਗੇ।
ਤੇ ਸਰ, ਕੋਈ ਸੁਸਾਈਡ ਨੋਟ ਵੀ ਮਿਲਿਆ?
ਹਾਂ, ਸੁਸਾਈਡ ਨੋਟ ਵੀ ਮਿਲਿਆ, ਉਹਦੇ ਵਿੱਚ ਵੀ ਇਹ ਤਿੰਨਾਂ ਦਾ ਨਾਂ ਹੀ ਹੈਗਾ, ਜਗਤਾਰ ਸਿੰਘ ਦਾ, ਬਲਜੀਤ ਸਿੰਘ ਦਾ ਅਤੇ ਜਸਵੀਰ ਸਿੰਘ ਦਾ।
ਤੇ ਗੋਲੀ ਨੇ ਆਪਦੇ ਆਪ ਨੂੰ ਖੁਦ ਨੂੰ ਕਿੱਥੇ ਮਾਰੀ ਸੀਗੀ?
ਉਹ ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸੇ ਜਾ ਕੇ।
ਅੰਦਰਲੇ ਪਾਸੇ ਮਾਰੀ ਸੀ। ਕਿੰਨੀਆਂ ਗੋਲੀਆਂ ਚਲਾਈਆਂ ਜੀ ਟੋਟਲ?
ਹੁਣ ਇਹ ਤਫਤੀਸ਼ ਦੇ ਵਿੱਚ ਆ ਜਾਊਗਾ, ਜਿੰਨੀਆਂ ਵੀ ਗੋਲੀਆਂ ਚੱਲੀਆਂ ਉੱਥੇ ਸੀਸੀ ਫੋਟੋਜ਼ ਵੀ ਹੈਗੀਆਂ, ਸਾਰਾ ਕੁਛ ਉਹਦੇ ਵਿੱਚ ਜੋ ਵੀ ਆ ਸਾਹਮਣੇ ਆ ਜਾਊਗੀ ਸਾਰੀ ਗੱਲ।
ਤੇ ਸਰ, ਇਹ ਰੌਲਾ ਪੈਸੇ ਦਾ ਹੀ ਸੀਗਾ ਕਮੇਟੀ ਦੇ?
ਹਾਂ, ਪੈਸਿਆਂ ਦਾ ਕਮੇਟੀ ਦੇ, ਉਹ ਕਹਿੰਦਾ ਜੀ ਮੈਨੂੰ ਬਦਨਾਮ ਕਰ ਰਹੇ ਆ ਵੀ ਮੈਂ ਕੋਈ ਪੈਸਾ ਖਾਧਾ ਨਹੀਂ ਗਾ, ਉਹਦੇ ਕਰਕੇ ਇਹ ਜਿਹੜਾ ਹੋਇਆ ਸਾਰਾ ਇਨਸੀਡੈਂਟ।
ਤੇ ਪਰਚਾ ਦਰਜ ਹੋ ਗਿਆ ਸਰ?
ਪਰਚਾ ਦਰਜ ਕਰ ਰਹੇ ਹਾਂ ਜਲਦੀ ਬਸ।
ਤੇ ਜੰਗ ਸਿੰਘ ਦੀ ਮੌਤ ਹੋ ਗਈ ਸਰ?
ਹਾਂ, ਜੰਗ ਸਿੰਘ ਮੌਕੇ 'ਤੇ ਮੌਤ ਹੋ ਗਈ ਸੀ।
ਇਹ ਰਿਵਾਲਵਰ ਕਿਹੜੀ ਸੀਗੀ ਸਰ?
32 ਬੋਰ ਰਿਵਾਲਵਰ ਸੀਗਾ ਉਹਦਾ, ਉਹ ਵੀ ਅੱਗੇ ਅਗਾਂਹ ਫਰਦਰ ਸਾਰੀ ਕਰ ਰਹੇ ਇਨਕੁਆਇਰੀ।
ਅੱਜ ਕਿੰਨੇ ਕੁ ਵਜੇ ਦੀ ਇਹ ਘਟਨਾ ਸਰ?
ਇਹ ਤਕਰੀਬਨ ਕੋਈ 5 ਕੁ ਵਜੇ ਸਾਨੂੰ ਪਤਾ ਲੱਗਿਆ ਇਹ ਗੱਲ।